ਇੱਥੋਂ ਕਹਿੰਦੇ ਇੱਥੇ ਜਾ, ਇੱਥੋਂ ਕਹੀ ਜਾਂਦੇ ਉਹ ਜੀ ਆਇਓ, ਇੱਥੋਂ ਇਹ ਕਹਿੰਦੇ ਸਿੱਧਾ ਨਹੀਂ ਜਾ ਸਕਦੇ, ਹੁਣ ਤੁਹਾਨੂੰ ਉੱਥੇ ਦਾ ਕੀਤਾ, ਉੱਥੇ ਕੀਤਾ, ਉਹ ਕਹਿੰਦੇ ਉਹ ਜੀ
ਵੇਖੀ ਤਾਂ ਸਿੱਧੀ ਕਰ ਕੁਰਸੀ।
ਬਣਾ ਕੇ ਉਹਨਾਂ ਨੇ ਦਿੱਤੀ, ਮੋਹਰ ਲਾ ਕੇ ਲਿਖ ਕੇ ਦੇ ਦਿੱਤਾ।
ਮੋਹਰ ਮੂਰ ਲਾ ਕੇ ਦੇ ਦਿੱਤੀ। ਹਾਂ,
ਤੜਕੇ ਜਾ ਰਿਹਾ ਮੈਂ ਤਾਂ ਹੀ ਨੰਬਰ ਆਊਗਾ ਪੱਕੇ।
ਕਹਿੰਦੇ ਏਮਜ ਚ ਸਰਜਰੀ ਵਗੈਰਾ ਏਮਜ ਚ ਹੋਊਗੀ ਸਾਰੀ, ਹੁਣ ਇਲਾਜ ਇਹਦਾ ਚੱਲੂਗਾ ਜਿਹੜਾ। ਕਿੰਨਾ ਟਾਈਮ ਹੋ ਗਿਆ ਤੈਨੂੰ ਇਹ ਰੋਗ ਪਏ ਨੂੰ ਲੱਤ ਨੂੰ?
8-9 ਸਾਲ ਹੋ ਗਏ।
8-9 ਸਾਲ। ਤੇ ਇਲਾਜ ਕਿਉਂ ਨਹੀਂ ਹੋ ਸਕਿਆ ਹਜੇ ਤਾਈਂ?
ਪੈਸੇ ਹੀ ਨਹੀਂ ਹੈਗੇ ਫਿਰ ਇਲਾਜ ਕਿਉਂ।
ਕੋਈ ਪੈਸਾ ਧੇਲੀ ਨਹੀਂ ਸੀ, ਕੋਈ ਨਾਲ ਜਾਣ ਵਾਲਾ ਤੁਰਨ ਵਾਲਾ ਨਹੀਂ ਸੀ ਕੋਈ, ਹੈ?
ਹੋਰ ਕੋਈ ਬੰਦਾ ਨਹੀਂ,
ਬੰਦਾ ਹੈ ਨਹੀਂ ਸੀ ਕੋਈ। ਤੇ ਕਿਵੇਂ ਹੁਣ ਇਹਦੀ ਤੂੰ ਕਿਵੇਂ ਤੁਰਿਆ ਫਿਰਦਾ 7-8 ਸਾਲਾਂ ਤੋਂ? ਬਸ ਐਂ ਪੱਟੀ ਕਰਾ ਲੈਣਾ?
ਪੱਟੀ ਕਰ ਲਈ ਆਪ ਇੱਥੇ,
ਪੱਟੀ ਆਪ ਹੀ ਕਰਦਾ ਪੱਟੀ ਵੀ?
ਆਪ ਹੀ ਕਰਕੇ ਗੋਲੀਆਂ ਗਾਲੀਆਂ ਖਾ ਕੇ ਤੁਰੇ ਫਿਰਦੇ।
ਅੱਛਾ, ਵੀ ਗੋਲੀਆਂ ਵੀ ਲਿਆਉਣਾ ਮੈਡੀਕਲ ਤੋਂ ਤੇ ਗੋਲੀਆਂ ਖਾ ਲੈਣਾ ਦਰਦ ਦੁਰਦ ਦੀਆਂ ਤੇ ਪੱਟੀ ਕਰ ਲੈਣਾ ਆਪ ਹੀ। ਫਿਰ ਨਹਾਉਣ ਧੋਣ 'ਚ ਕਿਵੇਂ ਤੈਨੂੰ?
ਪਾਣੀ ਕੇ ਬਚਾ ਲਈ ਜਾਂ ਕੁਰਸੀ ਰੱਖ ਲਈ ਪੈਰ।
ਅੱਛਾ, ਕੁਰਸੀ ਰੱਖ ਕੇ ਨਹਾ ਲੈਣਾ।